ਇੱਕ ਵਿਉਂਤਬੰਦੀ ਦੇ ਤੌਰ ਤੇ। ਹਾਂ, ਜੇ ਕਾਗਜ਼ ਪੂਰਾ ਨਹੀਂ ਕਰਦੇ ਅਸੀਂ, ਫਿਰ ਅਸੀਂ ਜਵਾਬਦੇਹ ਹਾਂ ਵੀ ਆਹ ਕਾਗਜ਼ ਨਹੀਂ ਅਸੀਂ ਪੂਰਾ ਕੀਤਾ।
ਫਿਰ ਇਹ ਕਰਨਾ ਕਿਹਨੇ ਆ? ਹੁਣ ਤਾਂ ਸਰਕਾਰ ਤੁਹਾਡੀ ਆ, ਹਰਾ ਪੈਨ ਵੀ ਮੁੱਖ ਮੰਤਰੀ ਸਾਹਿਬ ਦੇ ਹੱਥਾਂ 'ਚ ਆ।
ਮੈਂ ਮੈਂ ਬਿਲਕੁਲ
ਜਿਹੜੇ ਕਹਿੰਦੇ ਹੁੰਦੇ ਸੀ ਜੀ ਸਰਕਾਰਾਂ ਦੀ ਗਲਤੀਆਂ ਨੇ, ਕੁਦਰਤੀ ਮਾਰ ਹੈ ਨਹੀਂ।
ਮੈਂ ਮੈਂ ਕਹਿੰਦਾ ਜੀ, ਮੈਂ ਤਾਂ ਆਪ ਕਹਿਣਾ ਪਿਆ
ਲੋਕ ਤਾਂ ਧਾਹਾਂ ਮਾਰ ਰਹੇ ਆ, ਰੋ ਰਹੇ ਆ ਐਮਐਲਏ ਸਾਹਿਬ।
ਆਪਾਂ
ਲੋਕ ਕਹਿੰਦੇ ਸਾਡੀ ਕੋਈ ਸੁਣਦਾ ਨਹੀਂ, ਤੁਸੀਂ ਲੋਕਾਂ ਦਾ ਕਸੂਰ ਕੱਢੀ ਜਾਂਦੇ ਹੋ।
ਮੈਂ ਨਹੀਂ ਜੀ, ਨਹੀਂ ਜੀ, ਨਹੀਂ, ਮੈਂ ਤੁਹਾਨੂੰ ਬੇਨਤੀ ਕਰਦਾ, ਜਿੱਦਣ ਆਪਣਾ ਪਾਣੀ ਡਾਊਨ ਹੋ ਗਿਆ, ਆਪਾਂ ਘੱਗਰ ਤੇ ਜਾ ਕੇ ਇਕੱਠੇ ਹੋਵਾਂਗੇ। ਤੁਸੀਂ ਮੈਨੂੰ ਸਹਿਯੋਗ ਕਰਾ ਦਿਓ, ਜੇ ਸਹਿਯੋਗ ਕਰਾਉਣ ਦੇਣਗੇ, ਨਾ ਕਰੂੰਗਾ ਫਿਰ ਮੈਂ ਜ਼ਿੰਮੇਵਾਰ।
ਤੁਸੀਂ ਕਿਹਾ ਵੀ ਸਕੀਮ ਬਣਾਵਾਂਗੇ, ਪਾਲਿਸੀ ਲਿਆਵਾਂਗੇ, ਵਿਰੋਧੀ ਕਹਿੰਦੇ ਸਾਢੇ ਤਿੰਨ ਸਾਲ ਤਾਂ ਹੋ ਗਏ, ਸਾਲ ਇੱਕ ਰਹਿ ਗਿਆ, ਕਦੋਂ ਕਰੋਗੇ?
ਵਿਰੋਧੀਆਂ ਨੂੰ ਤਾਂ ਸੱਤਰ ਸਾਲ ਹੋ ਗਏ ਜੀ, ਸਾਡੇ ਤਾਂ ਤਿੰਨ ਸਾਲ ਹੋਏ ਆ, ਉਹਨਾਂ ਨੇ ਤਾਂ ਪਤਾ ਨਹੀਂ ਕਿੰਨੀ ਵਾਰੀ ਘੱਗਰਾਂ ਦੇ ਵਾਲ ਕੱਢ ਲਏ।
ਘਨੌਰ ਦੇ ਅੰਦਰ ਘੱਗਰ ਦੀ ਨਾਲ ਲੱਗਦੇ ਪਿੰਡਾਂ ਦੇ ਵਿੱਚ ਮਾਰ ਪਈ ਆ, ਤਾਂ ਆਪਣੇ ਹਲਕਿਆਂ ਦਾ ਜਾਇਜ਼ਾ ਲੈਂਦੇ ਗੁਰਲਾਲ ਘਨੌਰ ਵਿਧਾਇਕ ਫਿਰ ਰਹੇ ਸੀ, ਤਾਂ ਸਾਡੇ ਨਾਲ ਮੁਲਾਕਾਤ ਹੋਈ, ਤਾਂ ਉਹਨਾਂ ਤੋਂ ਜਾਣਦੇ ਆ ਕਿ ਕਿਸ ਤਰੀਕੇ ਦੇ ਹਲਕੇ ਦੇ ਅੰਦਰ ਹਾਲਾਤ ਨੇ, ਕਿਉਂਕਿ ਇੱਕ ਥਾਂ ਦੇ ਉੱਤੇ ਤਾਂ ਜਿਹੜੀ ਹਰਿਆਣਾ ਨੂੰ ਜਾਂਦੀ ਨਿਰਵਾਹਾ ਨਹਿਰ ਆ, ਉੱਥੇ ਵੀ ਇੱਕ ਪੁਲ ਆ ਉਹ ਧੱਸ ਚੁੱਕਿਆ ਤੇ ਘੱਗਰ ਦਾ ਪਾਣੀ ਓਵਰਫਲੋ ਹੋ ਕੇ ਉੱਥੇ ਪੈ ਰਿਹਾ ਸੀ। ਉਸ ਸਥਾਨ ਦੇ ਉੱਤੇ ਮੌਜੂਦ ਆ, ਪੂਰਾ ਜਾਇਜ਼ਾ ਲਿਆ ਇਹਨਾਂ ਦੇ ਵੱਲੋਂ ਲਿਆ ਗਿਆ, ਆਪਣੇ ਟੀਮਾਂ ਦੇ ਨਾਲ ਪਿੰਡ-ਪਿੰਡ ਵੀ ਜਾ ਰਹੇ ਆ। ਸਰ, ਕੀ ਕੁਝ ਹਾਲਾਤ ਨੇ, ਕਿਉਂਕਿ ਚਿੰਤਾ ਬਹੁਤ ਬਣੀ ਹੋਈ ਆ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਵਿੱਚ ਕਿ ਪਟਿਆਲਾ ਦੇ ਵਿੱਚ ਫਿਰ ਦੋ ਹਜ਼ਾਰ ਤੇਈ ਵਾਲਾ ਹਾਲਾਤ ਬਣਦੇ ਜਾ ਰਹੇ ਆ।
ਨਹੀਂ, ਵੈਸੇ ਤਾਂ ਠੀਕ ਹੈ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹੈ ਵੀ ਤੇਈ ਵਾਲੇ ਹਾਲਾਤ ਨੇ, ਪਰ ਇਸ ਗੱਲ ਨੂੰ ਡਿਨਾਈ ਵੀ ਨਹੀਂ ਕੀਤਾ ਜਾ ਸਕਦਾ ਵੀ ਨੁਕਸਾਨ ਨਹੀਂ। ਨੁਕਸਾਨ ਹੈਗਾ, ਜੀਆ ਜੰਤ ਦਾ, ਘਰਾਂ ਦਾ ਨੁਕਸਾਨ ਨਹੀਂ ਹੈਗਾ, ਫਸਲਵਾੜੀ ਦਾ ਨੁਕਸਾਨ ਹੈ, ਜਿਹੜਾ ਇਹਦਾ ਵਾਜਬ ਹੱਲ ਕੱਢਿਆ ਜਾਵੇਗਾ। ਘੱਗਰ ਦੀ ਸਫਾਈ ਕਰਾਉਣ ਦੀ ਕੋਈ ਵਿਉਂਤਬੰਦੀ, ਕੋਈ ਪਾਲਿਸੀ ਲੋਕਾਂ ਦੇ ਸਹਿਯੋਗ ਦੇ ਨਾਲ, ਇਕੱਲਾ ਬੰਦਾ ਕੋਈ ਨਹੀਂ ਬਣਾ ਸਕਦਾ। ਮੈਂ ਫਿਰ ਮੀਡੀਆ ਦੇ ਜ਼ਰੀਏ ਕਹਿਣਾ, ਲੋਕਾਂ ਨੂੰ ਆਪਣੀ ਪਾਲਿਸੀ ਬਣਾਉਣ ਦੇ ਵਿੱਚ ਸਹਿਯੋਗ ਕਰਨਾ ਪਵੇਗਾ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ। ਹਾਂ, ਜੇ ਅਸੀਂ ਪਾਲਿਸੀ ਬਣਾਉਣ ਦੇ ਵਿੱਚ ਨਾ ਕਾਮਯਾਬ ਹੋਏ, ਫਿਰ ਜਵਾਬਦੇਹ ਅਸੀਂ ਹੋਵਾਂਗੇ। ਪਰ ਲੋਕਾਂ ਨੂੰ ਮੈਂ ਫਿਰ ਵਾਰ-ਵਾਰ ਮੀਡੀਆ ਦੇ ਜ਼ਰੀਏ ਕਹਿਣਾ, ਸਾਹਮਣੇ ਆਓ, ਪਾਰਟੀਆਂ ਬਾਜ਼ੀਆਂ ਤੋਂ ਉੱਤੇ ਉੱਠੋ, ਆਪਣੀਆਂ ਫਸਲਾਂ, ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਨੂੰ ਆਪਾਂ ਕਿਵੇਂ ਬਚਾਉਣਾ, ਇਹ ਆਪਾਂ ਡਿਸਾਈਡ ਕਰੀਏ, ਆਪਾਂ ਤੈਅ ਕਰੀਏ। ਕਿਉਂ ਘੱਗਰ ਦੀ ਮਾਲਕੀਅਤ ਕਿਤੇ ਹੋਰ ਹੈ, ਘੱਗਰ ਕਿਤੇ ਹੋਰ ਹੈ।
ਹੂੰ
ਜਦੋਂ ਮਲਕੀਅਤ ਘੱਗਰ ਦੇ ਵਿੱਚ ਜ਼ਮੀਨ ਦਾ ਫਰਕ ਹੈ, ਦੋ ਏਕੜਾਂ ਦਾ, ਤਿੰਨ ਏਕੜ ਘੱਗਰ, ਕਿਉਂਕਿ ਖਵਾਜਾ ਪੀਰ ਸ਼ੁਰੂ ਤੋਂ ਆਪਦੀ ਮਨਮਾਨੀ ਨਾਲ ਹੀ ਚੱਲਿਆ ਤੇ ਉਹਨੂੰ ਨੱਥ ਪਾਉਣੀ ਵੀ ਬਹੁਤ ਔਖੀ ਹੈ।
ਹੂੰ
ਘੱਗਰ ਦੇ ਵਲ ਕੱਢਣ ਵਾਲੀ ਸਿਆਸਤ, ਉਹ ਨੱਥ ਚੂੜਿਆਂ ਵਾਲੀਆਂ ਸਿਆਸਤਾਂ ਬਹੁਤ ਲੋਕਾਂ ਨੇ ਜਦੋਂ ਦੇ ਆਪਾਂ ਜੰਮੇ ਆ।
ਮਤਲਬ ਜਿਹੜਾ ਨੱਥ ਚੂੜਾ ਚੜਾਇਆ ਜਾਂਦਾ ਉਹ ਸਿਰਫ ਇੱਕ ਸਿਆਸਤ ਆ, ਉਹਦੇ ਨਾਲ ਹੁੰਦਾ ਕੁਛ ਨਹੀਂ।
ਦੇਖੋ ਜੀ, ਰਾਜੇ ਮਹਾਰਾਜੇ ਸੀਗੇ, ਲੋਕਾਂ 'ਚ ਵਿਚਰਨਾ ਔਖਾ ਹੁੰਦਾ ਹੈ, ਤਾਂ ਫਿਰ ਉਹ
ਹੂੰ
ਐਂਡ ਵਾਲੇ ਦਿਨ ਪਿੱਛੋਂ ਗੇਟ ਡਾਊਨ ਕਰਾ ਕੇ ਤੇ ਕਹਿ ਦੇਣਾ ਜੀ ਲਓ ਹੋ ਗਿਆ।
ਮਤਲਬ ਉਹ ਡਰਾਮਾ ਜੀ ਸਾਰਾ ਕੁਝ, ਪਰ ਪਟਿਆਲੇ ਦੇ ਲੋਕ ਤਾਂ ਉਹਨੂੰ ਮੰਨਦੇ ਆ, ਕਹਿੰਦੇ ਇਹ ਤਾਂ ਪਰਿਵਾਰ ਨੂੰ ਬਖਸ਼ਿਸ਼ ਆ, ਵਰਦਾਨ ਆ।
ਹਾਂ ਜੀ, ਵਰਦਾਨ ਹੈ ਤੇ ਫਿਰ ਆਪਾਂ ਤੀਹ ਚ ਹੁਣ ਕਾਹਤੋਂ ਵਾਰ-ਵਾਰ ਨੁਕਸਾਨ ਕਰਾਉਣੇ, ਵਰਦਾਨ ਆਪਾਂ ਲਈਏ, ਆਪਾਂ ਆ ਜਾ ਕਰਨ ਟਾਈਮ ਨਾਲ ਵਰਦਾਨ ਦਿਆ ਕਰਨ, ਲੇਟ ਕਾਹਤੋਂ ਹੋ ਸਕਦਾ ਭਾਈ ਵਰਦਾਨ ਹੈ ਤੇ ਟਾਈਮ ਨਾਲ ਦਿਆ ਕਰਨ। ਪਰ ਮੈਂ ਫੇਰ ਬੇਨਤੀ ਕਰਦਾ ਵੀ ਆਪਾਂ ਇੱਕ ਉਸ ਪੀੜ੍ਹੀ ਦੇ ਮੈਂਬਰ ਆ ਜਿਹੜੇ ਪੜ੍ਹ ਲਿਖ ਵੀ ਗਏ, ਤੁਹਾਡੇ ਵਰਗੇ ਭਰਾ ਪੱਤਰਕਾਰ ਬਣ ਗਏ, ਬਹੁਤ ਚੰਗੀ ਗੱਲ ਆ, ਮਨ ਖੁਸ਼ ਹੈ। ਪਰ ਹੱਲ ਕੀ ਹੈ, ਹੱਲ ਦੀ ਲੜਾਈ ਕੀ ਹੈ, ਮਸਲਾ ਕੀ ਹੈ? ਤੁਹਾਡੇ ਵਰਗੇ ਨੌਜਵਾਨ ਸਾਥੀ ਐਕਸੀਅਨ, ਐਸਸੀ, ਜੇਈ, ਐਸਡੀਓ, ਇਹ ਸਾਰੇ ਨੌਜਵਾਨ ਮੁੰਡੇ ਨੇ, ਸਾਰੇ ਐਮਐਲਏ ਵੀ ਨੌਜਵਾਨ ਨੇ। ਤੇ ਲੜਾਈ ਜਿਹੜੀ ਹੈ ਸਾਨੂੰ ਇੱਕ ਵਿਉਂਤਬੰਦੀ ਦੇ ਤੌਰ ਤੇ, ਹਾਂ ਜੇ ਕਾਗਜ਼ ਪੂਰਾ ਨਹੀਂ ਕਰਦੇ ਅਸੀਂ ਫਿਰ ਅਸੀਂ ਜਵਾਬ ਦੇ ਹਾਂ ਵੀ ਆਹ ਕਾਗਜ਼ ਨਹੀਂ ਅਸੀਂ ਪੂਰਾ ਕੀਤਾ।
ਫਿਰ ਇਹ ਕਰਨਾ ਕਿਹਨੇ ਆ? ਹੁਣ ਤਾਂ ਸਰਕਾਰ ਤੁਹਾਡੀ ਆ, ਹਰਾ ਪੈਨ ਵੀ ਮੁੱਖ ਮੰਤਰੀ ਸਾਹਿਬ ਦੇ ਹੱਥਾਂ 'ਚ ਆ।
ਮੈਂ ਮੈਂ ਬਿਲਕੁਲ
ਜਿਹੜੇ ਕਹਿੰਦੇ ਹੁੰਦੇ ਸੀ ਜੀ ਸਰਕਾਰਾਂ ਦੀ ਗਲਤੀਆਂ ਨੇ, ਕੁਦਰਤੀ ਮਾਰ ਹੈ ਨਹੀਂ।
ਮੈਂ ਮੈਂ ਕਹਿੰਦਾ ਜੀ, ਮੈਂ ਤਾਂ ਆਪ ਕਹਿਣਾ ਪਿਆ, ਮੈਂ ਕਹਿੰਦਾ ਵੀ ਮਾਲਕੀ ਦੇ ਵਿੱਚ ਕੀ ਸਾਨੂੰ ਪਿੰਡਾਂ ਦੀਆਂ ਪੰਚਾਇਤਾਂ ਗ੍ਰਾਮ ਸਭਾ ਦੇ ਮਤੇ ਪਾਉਂਦੀਆਂ ਕਿ ਉਹ ਨਾਲ ਚੱਲਦੀਆਂ ਨੇ? ਮਾਲਕੀ ਜਿਹਦੀ ਮਾਲਕੀ ਆ ਕਿ ਉਹ ਸਹਿਯੋਗ ਕਰਦਾ, ਉਹ ਸਹਿਯੋਗ ਕਰੇ, ਮੈਂ ਕੱਲ੍ਹ ਨੂੰ ਸਫਾਈ ਕਰਾਉਣੀ ਸ਼ੁਰੂ ਕਰ ਦਿੰਦਾ।
ਲੋਕ ਤਾਂ ਧਾਹਾਂ ਮਾਰ ਰਹੇ ਆ, ਰੋ ਰਹੇ ਆ ਐਮਐਲਏ ਸਾਹਿਬ।
ਆਪਾਂ
ਲੋਕ ਕਹਿੰਦੇ ਸਾਡੀ ਕੋਈ ਸੁਣਦਾ ਨਹੀਂ, ਤੁਸੀਂ ਲੋਕਾਂ ਦਾ ਕਸੂਰ ਕੱਢੀ ਜਾਂਦੇ ਹੋ।
ਮੈਂ ਨਹੀਂ ਜੀ, ਨਹੀਂ ਜੀ ਨਹੀਂ, ਮੈਂ ਤੁਹਾਨੂੰ ਬੇਨਤੀ ਕਰਦਾ ਜਿੱਦਣ ਆਪਣਾ ਪਾਣੀ ਡਾਊਨ ਹੋ ਗਿਆ ਆਪਾਂ ਘੱਗਰ ਤੇ ਜਾ ਕੇ ਇਕੱਠੇ ਹੋਵਾਂਗੇ। ਤੁਸੀਂ ਮੈਨੂੰ ਸਹਿਯੋਗ ਕਰਾ ਦਿਓ, ਜੇ ਸਹਿਯੋਗ ਕਰਾਉਣ ਦੇਣਗੇ, ਨਾ ਕਰੂੰਗਾ ਫਿਰ ਮੈਂ ਜ਼ਿੰਮੇਵਾਰ। ਆਪਾਂ ਦੁਬਾਰਾ ਇੱਕ ਵਾਰੀ ਇਹ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਵੀ ਜਿੱਦਣ ਪਾਣੀ ਡਾਊਨ ਹੋ ਗਿਆ ਨਾ, ਫਿਰ ਆਪਾਂ ਇੱਕ ਵਾਰੀ ਜ਼ਰੂਰ ਸਾਰੇ ਕਿਤੇ ਇਕੱਠੇ ਹੋਣਾ, ਫਿਰ ਜ਼ਰੂਰ ਆਇਓ ਇੱਕ ਵਾਰੀ ਕਾਮੀ ਖੁਰਦ ਚਲੇ ਜਾਓ। ਛੋਟਾ ਜਿਹਾ ਇੱਕ ਨੱਕਾ ਟੁੱਟਿਆ, ਸੱਸ ਭਰਾ ਦੀਆਂ ਅਸੀਂ ਮਿੰਨਤਾਂ ਕੱਢਦੇ ਰਹੇ, ਉਹਨੇ ਬੰਨਣ 'ਚ ਸਾਡਾ ਸਹਿਯੋਗ ਨਹੀਂ ਕੀਤਾ, ਮਾਲਕ ਉਹ ਆ ਭਾਈ, ਮਾਲਕ ਨਾਲ ਧੱਕਾ ਵੀ ਨਹੀਂ ਕੀਤਾ ਜਾ ਸਕਦਾ।
ਹੂੰ
ਪਰ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿੱਦਣ ਪਾਣੀ ਡਾਊਨ ਹੋ ਗਿਆ ਉਦਣ ਜ਼ਰੂਰ ਇੱਕ ਵਾਰੀ ਆਇਓ, ਆਪਾਂ ਘੱਗਰ 'ਚ ਤੁਰ ਕੇ ਜਾਈਏ, ਤੁਰ ਕੇ ਆਪਾਂ ਦੇਖਾਂਗੇ ਭਾਈ ਦੱਸੋ ਲੋਕ ਕੀ ਕਹਿੰਦੇ ਨੇ। ਉਹ ਨਹੀਂ ਕਰੂੰਗਾ ਫਿਰ ਮੈਂ ਜਵਾਬ ਦੇਵਾਂਗਾ। ਪਰ ਮੈਂ ਫਿਰ ਹੱਥ ਜੋੜ ਕੇ ਕਹਿਣਾ ਕਿ ਆਪਾਂ ਜਿਹੜਾ ਸਹਿਯੋਗ ਕਰੀਏ, ਔਖੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਖੜੀਏ, ਤੇ ਲੋਕ ਜਿਹੜਾ ਫਿਰ ਜਦੋਂ ਤੁਹਾਡੇ ਤੇ ਔਖੀ ਘੜੀ ਆਉਂਦੀ ਨਾ, ਫਿਰ ਲੋਕ ਨਾਲ ਖੜ ਜਾਂਦੇ ਆ।
ਹੂੰ ਤੁਸੀਂ ਕਿਹਾ ਵੀ ਸਕੀਮ ਬਣਾਵਾਂਗੇ, ਪਾਲਿਸੀ ਲਿਆਵਾਂਗੇ, ਵਿਰੋਧੀ ਕਹਿੰਦੇ ਸਾਢੇ ਤਿੰਨ ਸਾਲ ਤਾਂ ਹੋ ਗਏ, ਸਾਲ ਇੱਕ ਰਹਿ ਗਿਆ, ਕਦੋਂ ਕਰੋਗੇ?
ਵਿਰੋਧੀਆਂ ਨੂੰ ਤਾਂ ਸੱਤਰ ਸਾਲ ਹੋ ਗਏ ਜੀ, ਸਾਡੇ ਤਾਂ ਤਿੰਨ ਸਾਲ ਹੋਏ ਆ, ਉਹਨਾਂ ਨੇ ਤਾਂ ਪਤਾ ਨਹੀਂ ਕਿੰਨੀ ਵਾਰੀ ਘੱਗਰਾਂ ਦੇ ਵਾਲ ਕੱਢ ਲਏ। ਠੀਕ ਹੈ, ਪਰ ਕੋਈ ਗੱਲ ਨਹੀਂ ਜੀ, ਆਪਾਂ ਕਰਕੇ ਦਵਾਂਗੇ, ਮਿਹਰਬਾਨੀ।
ਪਰ ਇਸੇ ਕਰਕੇ ਤਾਂ ਤੁਹਾਨੂੰ ਲਿਆਂਦਾ ਗਿਆ ਸੀ। ਉਹ ਕਹਿੰਦੇ ਸਾਡੇ ਸਾਨੂੰ ਤਾਂ ਹਰਾ ਕੇ ਲੋਕਾਂ ਨੇ, ਤਾਂ ਹੀ ਤਾਂ ਤੁਹਾਨੂੰ ਨਵਿਆਂ ਨੂੰ ਮੌਕਾ ਦਿੱਤਾ ਸੀ ਕਿ ਨਵੇਂ ਖੂਨ ਆ, ਆਮ ਘਰਾਂ ਦੇ ਕਾਕੇ ਆ ਤੇ ਆਮ ਘਰਾਂ ਦੇ ਲਈ ਕਰਨਗੇ ਕੰਮ।
ਆਮ ਅਸੀਂ ਕਹੇ ਤਾਂ ਕਾਕੇ ਹੈ ਹੀ ਨਹੀਂ ਭਰਾਵਾ, ਕਾਕੇ ਕਿਤੇ।
ਨਾ ਤੁਸੀਂ ਬਾਪੂ ਮੰਨਦੇ ਹੋ ਨਾ ਕਾਕੇ ਮੰਨਦੇ ਹੋ, ਐਮਐਲਏ ਸਾਹਿਬ ਕੀ ਚੱਕਰ ਆ?
ਅਸੀਂ ਤਾਂ ਆਪਣੇ ਅਜੇ ਨਾ ਬਾਪੂ ਮੰਨਦੇ ਨਾ ਵੀ ਗੱਲ ਤੇਰੀ ਠੀਕ। ਓਕੇ ਭਰਾ।
ਠੀਕ ਹੈ ਜੀ। ਤਾਂ ਐਮਐਲਏ ਗੁਰਲਾਲ ਘਨੌਰ ਕਹਿੰਦੇ ਕਿ ਲੋਕ ਜੇ ਸਾਥ ਦੇਣ ਤਾਂ ਹੱਲ ਹੋ ਸਕਦਾ, ਪਰ ਲੋਕ ਸਾਡਾ ਸਾਥ ਨਹੀਂ ਦਿੰਦੇ। ਸਰਕਾਰ ਕੰਮ ਕਰਨਾ ਚਾਹੁੰਦੀ ਆ, ਪਰ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਘੱਗਰ ਦੇ ਕੰਢਿਆਂ ਦੇ ਉੱਤੇ, ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਸਾਥ ਦਿਓ, ਅਸੀਂ ਬੰਨ ਬਣਾਈਏ, ਮਿੱਟੀ ਪੱਟੀਏ, ਉਹਨਾਂ ਦੀ ਮਲਕੀਅਤ ਆ, ਪਰ ਉਹ ਸਾਡਾ ਸਾਥ ਨਹੀਂ ਦਿੰਦੇ। ਜੇ ਸਾਥ ਦਿੰਦੇ ਆ ਤਾਂ ਸਰਕਾਰ ਤਿਆਰ ਆ ਇਸ ਮਾਰ ਨੂੰ ਰੋਕਣ ਦੇ ਲਈ। ਅਤੇ ਇਸ ਦੇ ਨਾਲ ਉਹਨਾਂ ਨੇ ਕੈਪਟਨ ਪਰਿਵਾਰ ਦੇ ਉੱਤੇ ਵੀ ਵੱਡਾ ਤੰਜ ਕੱਸਿਆ ਕਿ ਉਹ ਨੱਥ ਚੂੜਾ ਚੜਾਉਣ ਦਾ ਸਿਰਫ ਡਰਾਮਾ ਹੀ ਕਰਦੇ ਨੇ।